ਕਿੱਦਾਂ ਦੇ ਕਰਮ ਨੇ ਕਿ ਇੱਕ ਮਾਂ ਆਪਣੇ ਬੱਚੇ ਨੂੰ ਮਿਲ ਵੀ ਨਹੀਂ ਸਕਦੀ। ਕਮਰੇ 'ਚ ਮੈਨੂੰ ਬੰਨ੍ਹ ਕੇ ਰੱਖਿਆ ਹੋਇਆ ਕਿ ਕਮਰੇ 'ਚੋਂ ਨਾ ਨਿਕਲ, ਨਾ ਕੋਈ ਕੰਮ ਕਰਾਂ, ਨਾ ਕੁਝ ਕਰਾਂ। ਦੋ ਘੜੀ ਘਰੋਂ ਜਾਂਦੇ ਨੇ, ਫੇਰ ਕਿਤੇ ਮੈਂ ਆਪਣੇ ਕਮਰੇ 'ਚੋਂ ਬਾਹਰ ਨਿਕਲ ਪਾਨੀ ਆਂ। ਤਰਲੇ ਲੈਨੀ ਵੀ ਮੰਮੀ, ਕੁੜੀਆਂ ਨਾਲ ਫੋਨ ਤੇ ਗੱਲ ਹੀ ਕਰਾ ਦੋ, ਆਵਾਜ਼ ਹੀ ਸੁਣਵਾ ਦੋ। ਕੀ ਕਸੂਰ ਕਰ ਲਿਆ? ਮਾੜੇ ਘਰੋਂ ਵਿਆਹ ਕੇ ਆ ਗਈ ਆਂ। ਮਾਂ-ਬਾਪ ਨੂੰ ਵੀ ਨਾ ਆਪਣੇ ਤੋਂ ਉੱਚਿਆਂ ਦੇ ਘਰ ਨਹੀਂ ਧੀ ਨੂੰ ਵਿਆਹਣਾ ਚਾਹੀਦਾ। ਔਖਾ ਹੀ ਹੈ ਜ਼ਿੰਦਗੀ ਦਾ ਜੀਣਾ। ਵਿਚਾਰੀਆਂ ਮੈਨੂੰ ਤਰਸਦੀਆਂ ਹੋਣੀਆਂ, ਨਾਨਕੇ ਮਾਂ ਨੇ ਕੱਢਤਾ। ਭਲਾ ਹੋਵੇ ਇਸ ਮਾਮੀ ਦਾ, ਜਿਹੜੀ ਮੈਨੂੰ ਸਮਝਦੀ ਤੇ ਹੈਗੀ ਥੋੜਾ ਬਹੁਤ।
ਦੀਦੀ।
ਸਿਮਰਤ, ਮੰਮੀ ਤੇ ਨਹੀਂ ਆਏ?
ਨਹੀਂ ਆਏ। ਮੇਰੀ ਗੱਲ ਸੁਣੋ, ਕੀ ਹੋਇਆ ਤੁਹਾਨੂੰ? ਮਨ ਕਿਉਂ ਦੁਖੀ ਕਰੀ ਜਾਂਦੇ ਜੇ?
ਕੀ ਕਰਾਂ ਸਿਮਰਤ, ਤੈਨੂੰ ਸਾਰਾ ਕੁਝ ਤੇ ਪਤਾ ਵੈ। ਮੰਮੀ ਫੋਨ ਤੇ ਗੱਲ ਹੀ ਨਹੀਂ ਕਰਨ ਦਿੰਦੇ। ਅੱਜ 7 ਮਹੀਨੇ ਹੋ ਗਏ, ਮੈਂ ਆਪਣੀ ਕੁੜੀਆਂ ਦੀ ਸ਼ਕਲ ਨਹੀਂ ਵੇਖੀ। ਮੈਂ ਕਿੱਦਾਂ ਆਪਣੀ ਕੁੜੀਆਂ ਬਿਨਾਂ ਰਵਾਂ? ਆਵਾਜ਼ ਵੀ ਨਹੀਂ ਸੁਣਨ ਦਿੰਦੇ। ਕੀ ਕਰਾਂ? ਅੱਗੋਂ ਧਮਕੀਆਂ ਲਾ ਦਿੰਦੇ ਨੇ ਕਿ ਤੈਨੂੰ ਪੇਕੇ ਕੱਢ ਦਾਂਗੀ। ਕੀ ਅਸੀਂ ਗਰੀਬ ਧੀਆਂ ਦਾ ਜੀਣਾ ਦੁਸ਼ਵਾਰ ਹੈ? ਅਸੀਂ ਨਹੀਂ ਆਪਣੀ ਮਰਜ਼ੀ ਨਾਲ ਜੀ ਸਕਦੇ?
ਦੀਦੀ, ਮੈਂ ਤੁਹਾਡੀ ਹਾਲਤ ਨੂੰ ਸਮਝ ਸਕਦੀ ਹਾਂ। ਜਿੱਦਾਂ ਮਰਜ਼ੀ ਆ, ਮਾਂ ਤੋਂ ਬੱਚਿਆਂ ਤੋਂ ਬਗੈਰ ਨਹੀਂ ਰਿਹਾ ਜਾਂਦਾ। ਅਕਸਰ ਨੂੰ ਤੁਸੀਂ ਮਾਂ ਜੇ, ਤੁਹਾਡੀਆਂ ਧੀਆਂ ਵਾ।
ਮੰਮੀ ਦਾ ਫੋਨ ਆਇਆ ਸੀ, ਕਹਿੰਦੇ ਵੱਡੀ ਬੜਾ ਹੀ ਰੋਂਦੀ ਹੈ, ਛੋਟੀ ਦਾ ਤੇ ਚਲੋ ਤੇ ਦਿਲ ਲੱਗ ਜਾਂਦਾ, ਵੱਡੀ ਤਾਂ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦੀ ਹੈਗੀ। ਇੱਕੋ ਗੱਲ ਕਰਦੀ ਹੈ, "ਮੰਮੀ, ਮੇਰਾ ਦਿਲ ਨਹੀਂ ਲੱਗਦਾ।" ਫੋਟੋ ਲੈ ਕੇ ਮੇਰੀਆਂ ਬਹਿੰਦੀਆਂ ਨੇ, ਐਸਾ ਟਾਈਮ ਫੋਟੋਆਂ ਵੇਖਣ ਦੇ ਕਿ ਮਾਂ ਦੇ ਕੋਲ ਰਹਿਣ ਦੇ ਨੇ। ਕੀ ਵਹਿਮ ਪਾਲਿਆ ਹੋਇਆ ਇਹਨੇ ਜਨਾਨੀ ਨੇ, ਆਪ ਔਰਤ ਨਹੀਂ ਹੈਗੀ? ਹਾਏ, ਕੁੜੀ ਨਾ ਹੁਣ ਹੋਵੇ, ਜਿਹੜਾ ਰੱਬ ਨੇ ਅੰਦਰ ਜੀ ਦੇ ਦਿੱਤਾ ਹੈ, ਉਹੀ ਆਣਾ ਹੈ। ਇਹਦੇ ਕਹਿਣ ਨਾਲ ਕੀ ਹੋ ਜਾਣਾ ਹੈ? ਇਹ ਕਿਉਂ ਨਹੀਂ ਸਮਝਦੀ? ਇਹਨੂੰ ਤੁਸੀਂ ਕਿਉਂ ਨਹੀਂ ਕੋਈ ਸਮਝਾ ਲੈਂਦੇ?
ਦੀਦੀ।
ਇਹਨੂੰ ਰੱਬ ਧੀ ਦਵੇ ਨਾ, ਫੇਰ ਅਕਲ ਆਂਦੀ, ਪਰ ਇਹਨੂੰ ਦਿੱਤੀ ਨਹੀਂ ਨਾ, ਐਸੇ ਗੱਲ ਦਾ ਹੰਕਾਰ ਹੈ, ਮੈਂ ਪੁੱਤਾਂ ਵਾਲੀ ਆ।
ਤੁਹਾਨੂੰ ਕੀ ਲੱਗਦਾ ਮੈਂ ਕਿਹਾ ਨਾ ਹੋਊਗਾ? ਮੈਨੂੰ ਧਮਕੀਆਂ ਲੱਗਦੀਆਂ। ਜੇ ਤੁਹਾਨੂੰ ਕਹਿੰਦੇ ਨਾ, ਮੈਨੂੰ ਵੀ ਬੜਾ ਕੁਝ ਬੋਲਦੇ ਆ। ਜੇ ਮੈਂ ਇੰਨੀ ਗੱਲ ਕਹਿ ਵੀ ਦਵਾਂ ਕਿ ਉਹਨਾਂ ਨੂੰ ਸੱਦ ਲਓ, ਉਹ ਹੈ ਤੇ ਬੱਚੀਆਂ ਹੀ ਆ ਨਾ, ਜਿੱਦਾਂ ਮਰਜ਼ੀ ਨਹੀਂ ਰਿਹਾ ਜਾਂਦਾ ਬੱਚਿਆਂ ਕੋਲ। ਪਰ ਨਾ ਅੱਗੇ ਮੇਰੀ ਕਦੀ ਕਹੀ ਸੁਣੀ ਹੋਵੇ ਤੇ ਫੇਰ ਹੀ ਆ, ਮੇਰੀ ਕਦੀ ਨਹੀਂ ਸੁਣੀ ਗਈ ਵੈਸੇ ਵੀ ਇਹਨਾਂ ਕੋਲ।
ਮੈਂ ਕੀ ਕਰਾਂ, ਮੇਰਾ ਕੁੜੀਆਂ ਨੂੰ ਮਿਲਣ ਤੇ ਬੜਾ ਦਿਲ ਕਰਦਾ ਈ। ਸੇਵਕ ਨੂੰ ਕਹੋ ਨਾ, ਮਾਂ ਨੂੰ ਸਮਝਾਵੇ। ਇੰਨਾ ਟਾਈਮ ਹੋ ਗਿਆ, ਮੇਰੇ ਕੋਲ ਨਹੀਂ ਹੁਣ ਜਰਿਆ ਜਾਂਦਾ।
ਮੇਰੀ ਗੱਲ ਸੁਣੋ ਦੀਦੀ, ਮੰਮੀ ਨਾ ਘਰ ਨਹੀਂ ਹੈਗੇ।
ਹਾਂ, ਪਤਾ ਮੈਨੂੰ।
ਮੈਂ ਨਾ, ਮੇਰੇ ਕੋਲ ਨਾ ਮੇਰਾ ਫੋਨ ਹੈਗਾ ਵਾ, ਮੈਂ ਨਾ ਤੁਹਾਡੀ ਗੱਲ ਕਰਾ ਦਿੰਨੀ ਆ।
ਹਾਂ, ਤੂੰ ਤਾਂ ਗੱਲ ਕਰਵਾ ਦੇਂਗੀ ਸੱਚ?
ਹਾਂ, ਵੀਡੀਓ ਕਾਲ ਤੇ ਤੁਸੀਂ ਗੱਲ ਕਰ ਲਓ ਉਹਨਾਂ ਨਾਲ ਇੱਕ ਵਾਰੀ।
ਬੂਹਾ ਬੰਦ ਆ ਨਾ ਬਾਹਰ ਦਾ?
ਬੂਹਾ ਬੰਦ ਆ।
ਕਰਵਾ, ਮੇਰੀ ਗੱਲ ਕਰਵਾ ਦੇ।
ਬਹਿ ਜਾਓ, ਆ ਜਾਓ ਇੱਥੇ ਬੈਠੋ।
ਕਰਾ ਦੇ, ਉਹ ਨਾ ਫੇਰ ਆ ਜਾਣ। ਮੇਰੀ ਭਾਬੀ ਦੇ ਫੋਨ ਤੇ ਫੋਨ ਕਰੀਂ, ਚੰਗਾ।
ਬੈਲ ਹੀ ਨਹੀਂ ਜਾਂਦੀ ਪਈ।
ਆ ਜਾ।
ਤੈਨੂੰ ਕਿੰਨੇ ਇੱਧਰ ਆਉਣ ਲਈ ਕਿਹਾ ਹੈ? ਤੈਨੂੰ ਡਰ ਖਤਰਾ ਨਹੀਂ ਹੈਗਾ ਮੇਰਾ? ਮੈਂ ਬਾਹਰ ਗਈ ਆ ਤੇ ਤੂੰ ਇਹਦੇ ਕੋਲ ਆ ਕੇ ਬਹਿ ਗਈ ਆ।
ਮੰਮੀ, ਉਹ ਦੀਦੀ ਨਾ ਭਾਜੀ ਨਾਲ ਗੱਲ ਕਰਨ ਲੱਗੇ ਸੀ, ਉਹਦੇ ਕਰਕੇ।
ਇਹ ਜਿਹੜੀ ਗੱਲ ਕਰਨ ਲੱਗੀ, ਤੈਨੂੰ ਮੈਂ ਕਿਹਾ ਕਮਰੇ ਚੋਂ ਬਾਹਰ ਨਹੀਂ ਨਿਕਲਣਾ। ਇਹਦੇ ਮੱਥੇ ਲੱਗ ਆ ਕੇ ਬਹਿ ਜਾ ਇਹਦੇ ਕੋਲ। ਹਜੇ ਤੇ ਚੱਲ ਉਹਨੂੰ ਕੁਛ ਨਹੀਂਗਾ, ਪਰ ਤੂੰ ਕੋਈ ਸਮਝਦੀ ਨਹੀਂ ਗੱਲ ਨੂੰ।
ਮੰਮੀ, ਇਹਨਾਂ ਨੂੰ ਫੋਨ ਲਾ ਕੇ ਦਿੱਤਾ ਵਾ।
ਹੈਲੋ।
ਅੱਛਾ, ਤੇਰਾ ਭਲਾ ਹੋ ਜੇ। ਤੂੰ ਕਹਿੰਦੀ ਇਹਨਾਂ ਨੂੰ ਫੋਨ ਲਾਇਆ, ਇਹਨਾਂ ਨੂੰ ਫੋਨ ਲਾਇਆ ਆ ਤੇ ਤੂੰ ਪੇਕੇ ਫੋਨ ਲਾਇਆ। ਉੱਥੇ ਹੁਣ ਕਿਹੜਾ ਨਵਾਂ ਖਸਮ ਬਣਾਇਆ ਹੈ?
ਨਹੀਂ।
ਮੈਂ ਉੱਥੇ ਤੋਰ ਦੇਣਾ ਈ ਤੈਨੂੰ।
ਹੈਲੋ।
ਬੋਲਦੀ ਨਹੀਂ?
ਨਹੀਂ ਮੰਮੀ, ਕੁੜੀਆਂ ਨਾਲ ਗੱਲ ਕਰਨ
ਤੇ ਤੂੰ ਵੀ ਸੁਣ ਮੇਰੀ ਜਰਾ ਗੱਲ। ਤੂੰ ਇੱਥੇ ਕੀ ਕਰਨ ਨੂੰ ਆ ਕੇ ਬੈਠੀ ਐ?
ਮੰਮੀ। ਮੈਂ ਤੇ ਵੈਸੇ ਦੀਦੀ ਕੰਮ ਕਰਨ ਦੀ, ਵਾਲ ਤੇ ਛੱਡੋ ਉਹਨਾਂ ਦੇ।
ਤੂੰ ਛੱਡ, ਤੂੰ ਬਹੁਤੀ ਚਾਤਰ ਨਾ ਬਣ। ਚੱਲ ਉੱਠ ਇੱਥੋਂ, ਉੱਠ ਜਾ।
ਮੰਮੀ, ਵਾਲ ਤੇ ਛੱਡੋ, ਦੀਦੀ ਨੂੰ ਦਰਦ ਹੁੰਦੀ ਹੈ ਤੇ।
ਕੋਈ ਗੱਲ ਨਹੀਂ, ਤੈਨੂੰ ਤਾਂ ਨਹੀਂ ਨਾ ਹੁੰਦੀ, ਦੀਦੀ ਨੂੰ ਹੁੰਦੀ ਹੈ ਨਾ। ਦੀਦੀ ਨੇ ਮੇਰਾ ਕਹਿਣਾ ਮੰਨਿਆ? ਮੈਂ ਤੇਰਾ ਮੰਨਾਂ? ਮੈਂ ਇਹਨੂੰ ਅੰਦਰ ਬਿਠਾ ਕੇ ਗਈ ਵੀ ਬਾਹਰ ਨਹੀਂ ਜਾਣਾ, ਇਹਦਾ ਪਰਛਾਵਾਂ ਨਹੀਂ ਲੈਣਾ।
ਮੰਮੀ, ਤੁਸੀਂ ਕਿਉਂ ਏਦਾਂ ਦੇ ਜੇ ਕਰਨਾ? ਅਕਸਰ ਨੂੰ ਉਹਨਾਂ ਦੀ ਧੀਆਂ ਵਾ, ਉਹਨਾਂ ਵੱਲ ਤੇ ਵੇਖੋ, ਉਹ ਨਿੱਕੀਆਂ ਨਿੱਕੀਆਂ ਨੇ ਬੱਚੀਆਂ ਵਾ।
ਅੱਛਾ, ਤੇਰਾ ਇਰਾਦਾ ਹੁਣ ਹੋਰ ਇੱਕ ਧੀ ਜੰਮ ਕੇ ਪੱਥਰ ਸਾਡੇ ਮੱਥੇ ਮਾਰੇ, ਹੈਨਾ?
ਮੰਮੀ, ਇਹ ਸਿਰਫ ਤੁਹਾਡਾ ਅੰਧ ਵਿਸ਼ਵਾਸ ਆ ਕਿ ਧੀਆਂ ਮੱਥੇ ਲੱਗਣ ਨਾਲ ਨਾ ਫਿਰ ਧੀ ਹੋ ਜਾਊਗੀ।
ਤੂੰ ਨਾ ਮੈਨੂੰ ਜ਼ਿਆਦਾ ਮੱਤਾਂ ਨਾ ਦੇ, ਤੈਨੂੰ ਮੈਂ ਕਿਹਾ ਨਾ ਉੱਠ ਜਾ ਇੱਥੋਂ, ਤੇ ਉੱਠ ਜਾ।
ਜਾ ਸਿਮਰਤ, ਤੂੰ ਜਾ, ਮੇਰੀ ਕਿਸਮਤ ਮੇਰੇ ਨਾਲ ਰਹਿਣ ਦੇ ਤੂੰ।
ਚੁੱਪ ਕਰ।
ਜਾ।
ਚੱਲ ਨਿਕਲ, ਚੱਲ ਤੂੰ ਬਹਿ ਜਾ ਕੇ, ਤੇਰਾ ਮੈਂ ਆ ਕੇ ਦੱਸਦੀ ਆਂ। ਉਹਦਾ ਖਬਰ ਲਵਾਂ ਜਰਾ ਕੁ ਮੈਂ।
ਔਲਾਦ ਵੀ ਮੇਰੇ ਕੋਲ ਚਾਹੀਦੀ ਹੈ, ਮਾਰ ਕੁੱਟ ਕਰਕੇ ਵੀ। ਇਹ ਜਨਾਨੀ ਦੇ ਅੰਦਰ ਜਰਾ ਹੀ ਨਹੀਂ ਦਇਆ ਨਹੀਂ ਹੈਗੀ। ਇੱਕ ਔਰਤ ਹੈਗੀ ਹੈ, ਪਰ ਇੱਕ ਔਰਤ ਦੀ ਹਾਲਤ ਨੂੰ ਨਹੀਂ ਸਮਝਦੀ ਹੈਗੀ ਕਿ ਇਹ ਮੇਰੇ ਵੱਸ ਦੀ ਗੱਲ ਹੈ, ਮੇਰੇ ਵੱਸ ਦੀ ਗੱਲ ਹੈ, ਮੈਨੂੰ ਦੱਸੇ ਬਹਿ ਕੇ ਪਿਆਰ ਨਾਲ। ਕਿਹਨੂੰ ਪੁੱਛਾਂ ਮੈਂ? ਕਿੱਥੇ ਬੈਠਾ ਸੀ ਰੱਬ ਜਦੋਂ ਇੱਕ ਔਰਤ ਦੀ ਕਿਸਮਤ ਲਿਖਣ ਬੈਠਾ ਸੀ?
ਮੇਰੀ ਸੁਣ ਗੱਲ, ਤੇ ਤੂੰ ਉਧਰ ਕੀ ਕਰਨ ਗਈ ਹੈ? ਹੈਂ? ਤੈਨੂੰ ਇੱਕ ਵਾਰੀ ਸਮਝਾਇਆ, ਸਮਝ ਨਹੀਂ ਲੱਗਦੀ?
ਮੰਮੀ ਜੀ।
ਮੰਮੀ ਮੰਮੀ ਨਾ ਕਰ, ਬਹੁਤੀ ਚੌਧਰ ਨਾ ਸਾੜ। ਇਸ ਘਰ 'ਚ ਜੋ ਮੈਂ ਕਹਾਂਗੀ ਨਾ, ਉਹ ਹੀ ਹੋਊਗਾ। ਮੇਰੇ ਅੱਗੇ ਬਹੁਤੀ ਜ਼ਬਾਨ ਚਲਾਉਣ ਦੀ ਲੋੜ ਨਹੀਂ ਹੈਗੀ। ਅਜੇ ਤੱਕ ਉਹਨੇ ਨਹੀਂ ਜ਼ਬਾਨ ਲੜਾਈ ਤੇ ਤੂੰ ਬਹੁਤੀ ਹੇਜਲੀ ਬਣ ਬਣ ਕੇ ਤੇ ਗੱਲਾਂ ਕਰਦੀ ਏ।
ਪਰ ਮੰਮੀ, ਵੇਖੋ ਨਾ, ਦੀਦੀ ਨੂੰ ਦੁੱਖ ਹੁੰਦਿਆ ਵਾ, ਉਹਨਾਂ ਦੇ ਬੱਚੇ।
ਤੂੰ ਜ਼ਿਆਦਾ ਨਾ ਚਾਤਰ ਨਾ ਬਣ, ਇੱਥੇ ਚਾਤਰੀਆਂ ਨਹੀਂ ਚੱਲਣੀਆਂ। ਨਹੀਂ ਤੇ ਮੇਰੀ ਸੁਣ ਗੱਲ, ਝੋਲਾ ਚੁੱਕ ਤੇ ਤੁਰ ਜਿੱਧਰੋਂ ਆਈ ਏਂ, ਬਿਨ ਟਿਕਟੋਂ ਹੀ ਤੋਰੂੰਗੀ।
ਮੰਮੀ, ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਿੱਦਾਂ ਮਰਜ਼ੀ ਹੈ ਤੇ ਉਹਨਾਂ ਦੇ ਬੱਚੇ ਹੀ ਨਾ, ਤੁਸੀਂ ਉਹਨਾਂ ਨੂੰ ਤਾਂ ਦੂਰ ਕੀਤਾ ਵਾ।
ਜਦੋਂ ਮੈਂ ਤੈਨੂੰ ਕਹਿੰਨੀ ਨਾ ਤੈਨੂੰ ਉਹਦਾ ਪਰਛਾਵਾਂ ਆਉਣਾ ਚਾਹੀਦਾ, ਨਾ ਉਹਨੂੰ ਤੇਰਾ, ਤੂੰ ਫੇਰ ਨਹੀਂ ਸਮਝਦੀ, ਆਪਣੀਆਂ ਹੀ ਬੋਲੀ ਜਾਨੀ ਐ। ਸੋਚ ਲੈ, ਜੋ ਮੈਂ ਕਹਿੰਨੀ ਉਹ ਇੱਥੇ ਮੰਨਣਾ ਪੈਣਾ ਈ, ਜੇ ਇੱਥੇ ਰਹਿਣਾ ਈ ਤੇ। ਹੁਣ ਉੱਠੇਂਗੀ ਵੀ ਕਿ ਨਹੀਂ? ਇੱਥੇ ਬੈਠੀ ਰੋਈ ਪਿੱਟੀ ਜਾਏਂਗੀ ਪਿਛਲਿਆਂ ਨੂੰ। ਉੱਠ ਜਾ, ਉੱਠ, ਚੱਲ ਤੁਰ, ਚੱਲ ਉੱਠ ਜਾ। ਇੱਕ ਤਾਂ ਮੈਨੂੰ ਇਹਦਾ ਨਹੀਂ ਪਤਾ ਲੱਗਦਾ, ਮੈਂ ਤੇ ਇਹੋ ਵੇਂਹਦੀ ਰਹਿਨੀ ਆ ਵੀ ਕਿਹੜਾ ਪੈਰ ਪਹਿਲੋਂ ਚੁੱਕਦੀ, ਕਿਹੜਾ ਪਿੱਛੋਂ, ਇਹਦੀ ਮੈਨੂੰ ਕੋਈ ਸਮਝ ਹੀ ਨਹੀਂ ਲੱਗਦੀ। ਚੱਲ ਤੁਰ ਅੰਦਰ। ਚੁੱਪ ਕਰੇਂਗੀ ਕਿ ਨਹੀਂ ਅੰਜੂ? ਹੈਂ? ਚੁੱਪ ਕਰ। ਰੋ ਰੋ ਸੱਚੀ ਹੁੰਦੀ ਰਹਿੰਦੀ, ਜਿਹੜੀ ਗੱਲ ਕਹਿੰਦੇ ਉਹ ਸਮਝਦੀ ਨਹੀਂ, ਨਾ ਸਾਨੂੰ ਇਹਦੀ ਸਮਝ ਲੱਗਦੀ ਆ। ਕਦੀ ਲੰਗ ਮਾਰਨ ਲੱਗ ਪੈਂਦੀ, ਕਦੀ ਕੁਛ ਰੋਣ ਬਹਿ ਜਾਂਦੀ ਆ। ਚੱਲ ਤੁਰ। ਮੇਰੀ ਸੁਣ ਅੰਜੂ ਗੱਲ, ਆ ਸੂੰ ਸੂੰ ਕਰਨਾ ਛੱਡ ਹੁਣ, ਪਖੰਡ ਜੇ ਨਹੀਂ ਮੈਨੂੰ ਚੰਗੇ ਲੱਗਦੇ। ਜਿਹੜੀ ਮੈਂ ਗੱਲ ਕਹਿੰਨੀ ਨਾ ਉਹ ਸਮਝ। ਇੱਥੇ ਬਹਿ ਜਾ ਤੇ ਵਾਹਿਗੁਰੂ ਦਾ ਨਾਂ ਲੈ, ਬਸ ਰੋਣੇ ਰੂਣੇ ਕਰ ਬੰਦ। ਤੇ ਮੈਂ ਹਰ ਵੇਲੇ ਤੇਰੇ ਹੱਥ 'ਚ ਗੁਟਕਾ ਫੜਿਆ ਵੇਖਣਾ ਚਾਹੁੰਨੀ ਆ, ਤੇ ਨਾਲੇ ਮੇਰੇ ਮੁੰਡੇ ਦੀ ਫੋਟੋ ਵੇਖਿਆ ਕਰ ਸਵੇਰੇ ਉੱਠ ਕੇ। ਤੇ ਜੇ ਕਿਤੇ ਹੁਣ ਹੋ ਗਈ ਕੁੜੀ, ਤੇ ਮੈਂ ਤੇਰਾ ਉੱਥੋਂ ਹੀ ਬਿਸਤਰਾ ਗੋਲ ਕਰਕੇ ਤੇ ਤੇਰੇ ਪਹੁੰਚਾ ਦੇਣਾ ਈ ਪੇਕੇ। ਮਸਾਂ ਕਿਤੇ ਵੇਖ, ਮਾਂ ਦੀ ਲੀਹ ਤੇ ਨਾ ਚੱਲੀਂ, ਮਾਂ ਦੇ ਚਾਰ ਧੀਆਂ ਤੋਂ ਇੱਕ ਪੁੱਤ ਹੋਇਆ।
ਇਹ 'ਚ ਮੇਰਾ ਕੀ ਦੋਸ਼ ਮੰਮੀ? ਮੈਨੂੰ ਤੁਸੀਂ ਇੱਕ ਗੱਲ ਦੱਸੋ, ਤੁਸੀਂ ਵੀ ਔਰਤ ਹੋ, ਮੈਂ ਵੀ ਔਰਤ ਹਾਂ, ਕਿਹਦੇ ਵੱਸ ਦੀ ਗੱਲ ਹੈ? ਮੰਨਦੇ ਹੋ ਨਾ, ਮਹਾਰਾਜ ਦਾ ਪਾਠ ਕਰਨ ਨੂੰ ਕਹਿੰਦੇ ਹੋ ਨਾ ਮੈਨੂੰ?
ਹਾਂ।
ਉਹਦੇ ਵਾਸਤੇ ਨਾ ਸਾਰਾ, ਤੇ ਮੇਰਾ ਕੀ ਦੋਸ਼ ਹੋਏਗਾ? ਜੇ ਧੀਆਂ ਆਈਆਂ ਆਪਣੇ ਕਰਮ ਲੈਂਦੀਆਂ, ਪੁੱਤ ਵੀ ਆ ਗਏ ਆਪਣੇ ਕਰਮ ਲੈਂਦੇ, ਧੀਆਂ ਵੀ ਆਪਣਾ ਲੈਂਦੀਆਂ। ਕਾਹਦਾ ਤੁਹਾਨੂੰ ਇੰਨਾ ਗਰੂਰ ਚੜ੍ਹਿਆ ਰਹਿੰਦਾ ਪੋਤਰੇ ਦੇ ਨਾਂ ਦਾ, ਦੱਸੋ ਜਰਾ।
ਗਰੂਰ ਦੀ ਨਹੀਂ ਗੱਲ, ਤੂੰ ਜੋ ਮਰਜ਼ੀ ਬੋਲੀ ਜਾ, ਮੈਨੂੰ ਤੇ ਬਸ ਪੋਤਰਾ ਚਾਹੀਦਾ, ਪੋਤਰਾ। ਮੈਂ ਤੈਨੂੰ ਸਮਝਾਤਾ ਵੀ ਜਦੋਂ ਤੇਰਾ ਕੇਸ ਹੋਣਾ, ਜੇ ਪੋਤਰੇ ਦਾ ਸੁਨੇਹਾ ਮਿਲੂਗਾ ਤੇ ਮੈਂ ਗੱਜ ਵੱਜ ਕੇ ਤੈਨੂੰ ਘਰ ਲੈ ਕੇ ਆਉਂਗੀ, ਤੇ ਨਹੀਂ ਤੇ ਉੱਥੋਂ ਹੀ ਆਪਣਾ ਬਿਸਤਰਾ ਗੋਲ ਕਰੀਂ ਤੇ ਮੈਂ ਤੈਨੂੰ ਪੇਕੇ ਪਹੁੰਚਾ ਦੇਣੇ। ਮੈਨੂੰ ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਮੇਰੇ ਪੇਕਿਆਂ ਦਾ ਕੀ ਦੋਸ਼ ਹੈ? ਮੈਨੂੰ ਕੁਝ ਦੱਸੋਗੇ? ਉਹਨਾਂ ਦਾ ਕੀ ਕਸੂਰ ਗਰੀਬਾਂ ਦਾ? ਤੇ ਕੁੜੀਆਂ ਵੀ ਉਧਰ ਤੋਰਤੀਆਂ। ਗੁੱਸਾ ਨਾ ਕਰਨਾ ਮੰਮੀ, ਉਹਨਾਂ ਨੇ ਮੂੰਹੋਂ ਨਹੀਂ ਕੁਝ ਮੰਗਣਾ, ਨਾ ਹੀ ਉਹ ਕਦੀ ਧੀ ਦੇ ਘਰ ਦਾ ਲੈਣਗੇ। ਪਰ ਅੱਜ ਟਾਈਮ ਕਿੰਨਾ ਖਰਚਾ ਹੈ, 6 ਮਹੀਨੇ 7 ਮਹੀਨੇ ਹੋ ਗਏ ਗਈਆਂ ਨੂੰ, ਸਾਰਾ ਦਵਾਈ ਖਰਚਾ, ਕੋਈ ਲਾਣਾ ਪਾਣਾ, ਕੋਈ ਸਕੂਲ ਦੀਆਂ ਫੀਸਾਂ, ਕੋਈ ਇੱਧਰ ਉੱਧਰ ਹੀ ਜਾਣ ਦੀਆਂ, ਉਹ ਕਰਨ ਦੇ ਖਰਚਾ।
ਤੇ ਕੋਈ ਗੱਲ ਨਹੀਂ, ਭੁੱਖੇ ਮਰਨ ਡਏ ਆ, ਉਹਨਾਂ ਦੀਆਂ ਨਹੀਂ ਕੁਛ ਲੱਗਦੀਆਂ, ਫੇਰ ਕੀ ਹੋਇਆ? ਉਹਨਾਂ ਦਾ ਤੈਨੂੰ ਬੜਾ ਦੁੱਖ ਤੇ ਇੱਥੇ ਜੰਮ ਜੰਮ ਢੇਰ ਲਾ ਦੇ, ਉਹ ਕਿੰਨੇ ਖਰਚੇ ਕਰਨੇ ਆ? ਉੱਥੇ ਤੇ ਨਹੀਂ ਬੈਠੀਆਂ ਰਹਿਣਾ, ਇੱਥੇ ਹੀ ਆਉਣਾ ਉਹਨਾਂ ਨੇ ਵੀ। ਕਿੰਨਾ ਕੁ ਚਿਰ ਰੱਖ ਲੈਣਗੇ ਨਾਨਕੇ?
ਮੰਮੀ, ਮੈਂ ਤਾਂ ਸੁਣਿਆ ਸੀ ਜਿਹਦੇ ਘਰ ਔਲਾਦ ਨਾ ਹੋਵੇ, ਉੱਥੇ ਬੈਠੇ ਪਰਿਵਾਰ ਵਾਲੇ ਕਹਿੰਦੇ ਨੇ ਚਾਹੇ ਧੀ ਆ ਜੇ ਚਾਹੇ ਪੁੱਤ ਆ ਜੇ, ਪਰ ਨਾਂ ਜ਼ਰੂਰ ਹੋ ਜੇ ਕਿ ਔਰਤ ਮਾਂ ਬਣ ਗਈ ਹੈ, ਬਾਂਝ ਦਾ ਨਾ ਲੱਗੇ। ਮੈਂ ਮਾਂ ਤੇ ਹੈਗੀ ਆ ਨਾ, ਮੇਰੀ ਕੁੱਖ ਤਾਂ ਸੱਜੀ ਹੋਈ ਹੈ ਨਾ ਕਿਤੇ ਕਿਹੜੀ ਗੱਲੋਂ।
ਨਾ। ਮਾਂ ਤੇ ਹੈਗੀ ਆ, ਇੱਕ ਜੰਮ, ਦੋ ਜੰਮ, ਤਿੰਨ ਜੰਮ, ਮੇਰੇ ਕੋਲ ਨਹੀਂ ਇਹ ਜਰਿਆ ਜਾਂਦਾ। ਮੈਨੂੰ ਤੇ ਬਸ ਪੋਤਰਾ ਚਾਹੀਦਾ, ਮੈਨੂੰ ਗੱਲਾਂ ਨਹੀਂ ਚਾਹੀਦੀਆਂ। ਜਿਵੇਂ ਮੈਂ ਤੈਨੂੰ ਕਹਿੰਨੀ ਆ ਨਾ, ਉਦਾਂ ਉਦਾਂ ਕਰ ਬਸ। ਤੂੰ ਰੱਬ ਦਾ ਨਾਂ ਲੈ, ਕੋਈ ਐਡੇ ਨਹੀਂ ਰੱਬ ਦੇ ਮਾਂਹ ਮਾਰੇ।
ਠੀਕ ਹੈ ਮੰਮੀ।
ਮੇਰੀ ਨਾ ਨਾਲ ਇੱਕ ਗੱਲ ਹੋਰ ਸੁਣ, ਮੇਰੀ ਗੱਲ ਨੂੰ ਖਾਨੇ 'ਚ ਪਾ ਲੈ। ਜੇ ਕਿਤੇ ਤੂੰ ਕਮਰੇ 'ਚੋਂ ਬਾਹਰ ਨਿਕਲੀ ਤੇ ਮੈਂ ਤੇਰੀਆਂ ਲੱਤਾਂ ਤੋੜ ਕੇ ਅੰਦਰ ਪਾ ਦੇਣਾ ਈ। ਨਾਲ ਇੱਕ ਗੱਲ ਹੋਰ ਸੁਣ, ਜੇ ਤੂੰ ਨਹੀਂ ਨਾ ਮੇਰੀ ਕੋਈ ਗੱਲ ਸੁਣਨੀ ਤੇ ਮੈਂ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਦੇਣਾ ਈ।
ਵਾਹ ਮੰਮੀ ਵਾਹ, ਕਿੱਡੀ ਵੱਡੀ ਗੱਲ ਤੇ ਕਿੰਨੇ ਆਰਾਮ ਨਾਲ ਕਹਿ ਕੇ ਚਲ ਗਏ ਹੋ ਕਿ ਇਹ ਮੈਂ ਆਪਣੇ ਨਾ ਪੁੱਤ ਦਾ ਦੂਜਾ ਵਿਆਹ ਕਰ ਦਾਂਗੀ। ਦੱਸੋ, ਮੈਂ ਤੁਹਾਡੇ ਘਰ ਵਿੱਚ ਖੁਸ਼ੀਆਂ ਲੈ ਕੇ ਨਹੀਂ ਆਈ? ਜਦ ਵਿਆਹ ਕੇ ਆਈ ਸੀ ਨਾ ਤੇ ਕਹਿੰਦੇ ਸੀ, ਅੰਜੂ, ਤੇਰੇ ਨਾ ਪੈਰ ਬੜੇ ਕਰਮਾਂ ਵਾਲੇ ਨੇ, ਮੇਰੇ ਮੁੰਡੇ ਦਾ ਨਾ ਵੀਜ਼ਾ ਲੱਗ ਗਿਆ ਬਾਹਰ ਦਾ, ਸੈੱਟ ਹੋ ਗਿਆ। ਫਿਰ ਕਹਿੰਦੇ, ਅੰਜੂ, ਤੂੰ ਸਾਡੇ ਲਈ ਬੜੀ ਕਰਮਾਂ ਵਾਲੀ ਆ। ਆਂਦੇ ਸਾਨੂੰ ਨਾ ਖੁਸ਼ਖਬਰੀ ਵੀ ਦੇ ਦਿੱਤੀ, ਮੈਂ ਦਾਦੀ ਬਣਨ ਵਾਲੀ ਆ। ਪਹਿਲੀ ਪੋਤਰੀ ਆਈ ਤੇ ਮੱਥੇ ਵੱਟ ਪਾ ਕੇ ਕਹਿਤਾ, ਅਗਲੀ ਵਾਰੀ ਪੋਤਰਾ ਦੇਈਂ, ਚੱਲ ਜਿਹੜਾ ਆਇਆ ਰਾਜੀ ਹੈ। ਮੈਨੂੰ ਤਾਂ ਆ ਨਹੀਂ ਸਮਝ ਆਉਂਦੀ ਵਾਹਿਗੁਰੂ, ਆ ਸਾਰੀ ਕਰਨੀ ਤੇ ਤੇਰੀ ਹੈ। ਕਿੰਨੂੰ ਕਿੱਥੇ ਕਿਹੜੀ ਜਗ੍ਹਾ ਬਹਾਣਾ ਮੈਂ ਤੇ ਉਹਨੂੰ ਕੀ ਦੇਣਾ ਮੈਂ, ਸਮਾਂ ਰਹਿੰਦੇ ਹਰ ਚੀਜ਼ ਦਾ ਫੈਸਲਾ ਤੇਰੇ ਹੱਥ ਹੈ। ਇਹ 'ਚ ਮੇਰਾ ਕੀ ਦੋਸ਼ ਹੈ ਜਿਹੜਾ ਮੈਨੂੰ ਧਮਕੀ ਲਾ ਕੇ ਚਲ ਗਏ ਨੇ ਕਿ ਦੂਜਾ ਵਿਆਹ ਕਰ ਦੇਗੀ? ਕਿਉਂ, ਮੈਂ ਕਿਸੇ ਗੱਲੋਂ ਬਾਂਝ ਹੈਗੀ ਸਾਂ? ਕਮੀ ਪੇਸ਼ੀ ਹੈ ਕਿ ਘਰ ਨਹੀਂ ਇਹਦਾ ਸਾਂਭਣ ਦੀ? ਨਾਲ ਮੈਨੂੰ ਜਾਂਦੇ ਜਾਂਦੇ ਫਿਰ ਮੇਰੀ ਗੱਲ ਦਾ ਜਵਾਬ ਦੇ ਕੇ ਜਾਣ ਕਿ ਜਿਹਨੂੰ ਦੂਜੀ ਵਿਆਹੀ ਨੂੰ ਲਿਆਣਾ ਚਾਹੁੰਦੇ ਨੇ, ਕਿ ਉਹ ਮੱਥੇ ਲਿਖਵਾ ਕੇ ਆਏਗੀ, ਕਿ ਉਹ ਮੁੰਡਾ ਜੰਮ ਕੇ ਦੇਗੀ, ਕਿ ਉਹਦੇ ਮੱਥੇ ਤੇ ਲਿਖਿਆ ਹੋਏਗਾ ਕਿ ਉਹ ਮੁੰਡਾ ਹੀ ਦੇਗੀ? ਕਾਹਦੀ ਭੁੱਖ ਹੈਗੀ ਹੈ ਕਿ ਪੁੱਤਾਂ ਨਾਲੋਂ ਵੱਧ ਕੇ ਅੱਜ ਕੱਲ੍ਹ ਧੀਆਂ ਨਹੀਂ ਹੈਗੀਆਂ?
ਤੇ ਮੈਂ ਇਹਨਾਂ ਦੇ ਸਿਆਪੇ ਕਰਾਂ, ਹੈਂ, ਕੁੱਤੀਆਂ ਦੇ। ਇਹਨਾਂ ਕੁੱਤੀਆਂ ਨੂੰ ਇੰਨਾ ਨਹੀਂ ਪਤਾ ਵੀ ਇਹ ਸਾਡਾ ਹੀ ਭਲਾ ਸੋਚਦੀ ਐ। ਇਹਨਾਂ ਦਾ ਕਿਤੇ ਬੇੜਾ ਤਰ ਜੇ, ਸੁਣਦੀਆਂ ਹੀ ਨਹੀਂ। ਲੈ, ਇਹ ਕਿੱਧਰ ਆ ਗਈ ਆ? ਇਹਦੀ ਵੀ ਖਬਰ ਲਵਾਂ ਮੈਂ ਜਰਾ ਕੁ।
ਨਹੀਂ, ਹੁਣ ਦੀਦੀ ਠੀਕ ਹੋਣ ਸਹੀ, ਟਾਈਮ ਵੀ ਪੂਰਾ ਜਿਹਾ ਚੱਲਣ ਡਿਆ, ਅੱਠਵਾਂ ਮਹੀਨਾ ਲੱਗਾ ਹੋਇਆ ਵਾ। ਹਾਏ, ਟਾਈਮ ਤੋਂ ਪਹਿਲਾਂ ਹੀ ਨਾ ਕਿਤੇ ਕੇਸ ਹੋ ਜੇ।
ਆ ਗਈ ਹੁਣ। ਹਾਂ ਭੈਣ, ਤੂੰ ਕਿੱਧਰ ਤੁਰੀ ਜਾਨੀ ਆ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਹੀ ਆ। ਹਾਂ ਦੱਸ, ਕਿੱਧਰ ਆਈ ਆ?
ਉਹ ਦੀਦੀ ਦਾ ਫੋਨ ਆਇਆ ਸੀ, ਵਿੱਚ ਆਵਾਜ਼ਾਂ ਆਉਂਦੀਆਂ ਸੀ। ਠੀਕ ਹੈ ਦੀਦੀ?
ਠੀਕ ਹੈ, ਦੀਦੀ ਨੂੰ ਕੀ ਹੋਇਆ? ਚੱਲ ਬਹਿ ਜਾ, ਮੈਂ ਪਾਣੀ ਧਾਣੀ ਲਿਆਵਾਂ, ਬਹਿ ਜਾ।
ਕਿੱਦਾਂ ਬੋਲਦੇ ਪਏ ਮਾਸੀ ਜੀ, ਮੈਨੂੰ ਦੀਦੀ ਨੂੰ ਮਿਲਣ ਵੀ ਨਹੀਂ ਦਿੱਤਾ। ਪਤਾ ਨਹੀਂ ਕੀ ਚੱਲਣ ਦਿਆ ਵਾ, ਇੰਨਾ ਰੌਲਾ ਪੈਣ ਦਿਆ ਸੀ ਫੋਨ ਤੇ। ਮਾਸੀ ਜੀ ਨਾ ਆਪਣੇ ਸੁਭਾਅ 'ਚ ਨਾ ਬਿਲਕੁਲ ਨਹੀਂ ਫਰਕ ਪਾਉਂਦੇ। ਕਿੰਨੇ ਸਾਲ ਹੋ ਗਏ ਦੀਦੀ ਦੇ ਵਿਆਹ ਨੂੰ, ਜੋ ਦੀਦੀ ਵਿਆਹੇ ਨਾ ਇੱਥੇ ਇਹੋ ਹੀ ਕੰਜਰ ਕਲੇਸ਼ ਵਿਆਹ ਵਾ। ਪਤਾ ਨਹੀਂ ਕੀ ਆ, ਪੋਤਰਾ ਚਾਹੀਦਾ, ਪੋਤਰਾ ਚਾਹੀਦਾ, ਮੋਹ ਦੇ ਵਿੱਚ ਕੁੜੀਆਂ ਵੀ ਘਰੋਂ ਕੱਢ ਛੱਡੀਆਂ ਨੇ। ਹੱਦ ਹੀ ਹੋ ਗਈ ਮਾਸੀ ਵਾਲੀ ਤੇ।
ਲੈ ਭੈਣਾ, ਪਾਣੀ ਪੀ, ਪੀ ਲੈ ਪਾਣੀ। ਜੇ ਤੂੰ ਆਉਣਾ ਹੀ ਤੇ ਮਾਸਾ ਫੋਨ ਹੀ ਕਰ ਦਿੰਦੀ।
ਫੋਨ ਕੀ ਕਰਨਾ ਸੀ ਮਾਸੀ ਜੀ, ਮੈਂ ਤੇ ਆਵਾਜ਼ ਸੁਣੀ ਤੇ ਮੈਂ ਤੇ ਟੈਨਸ਼ਨ ਹੋ ਗਈ। ਮੈਂ ਕਿਹਾ ਕਿਤੇ ਹਜੇ ਤੇ ਟਾਈਮ ਵੀ ਨਹੀਂ ਪੂਰਾ ਹੈਗਾ, ਕਿਤੇ ਹਸਪੀਟਲ ਹੀ ਨਾ ਲੈ ਕੇ ਚੱਲੇ ਹੁਣ, ਮੈਂ ਤੇ ਤਾਂ ਭੱਜੀ ਆਈ ਦਵਾ ਦਵ।
ਅੱਛਾ, ਤੈਨੂੰ ਫੋਨ ਸੁਣ ਕੇ ਟੈਨਸ਼ਨ ਹੋ ਗਈ।
ਹੋ ਹੀ ਜਾਂਦੀ ਹੈ ਜਦੋਂ ਫਿਰ।
ਚੱਲ ਭੈਣਾ, ਪਾਣੀ ਤੇ ਪੀ।
ਕੋਈ ਨਹੀਂ ਮਾਸੀ ਜੀ, ਪੀ ਲੈਣੀ। ਦੀਦੀ ਕਿੱਥੇ ਮਾਸੀ ਜੀ? ਮੈਂ ਮਿਲਣਾ ਸੀ ਉਹਨਾਂ ਨੂੰ।
ਓਹੋ, ਇੱਥੇ ਹੀ ਦੀਦੀ? ਦੀਦੀ ਕਿਤੇ ਕੈਨੇਡਾ ਤੇ ਨਹੀਂ ਭੇਜਤੀ? ਸਾਡੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ।
ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ।
ਤੂੰ ਐਡੀ ਦੂਰੋਂ ਭੱਜੀ ਆਈ ਆ, ਦੱਸ ਫੋਨ ਕਰਕੇ ਪੁੱਛ ਲੈ ਵੀ ਦੀਦੀ ਠੀਕ ਹੈ ਕਿ ਨਹੀਂ ਠੀਕ।
ਚਲ ਹੁਣ ਦੱਸ ਦੋ, ਠੀਕ ਨੇ ਦੀਦੀ?
ਠੀਕ ਹੈ, ਕੁਛ ਨਹੀਂ ਹੋਇਆ ਉਹਨੂੰ, ਠੀਕ ਠਾਕ ਹੈ।
ਤੇ ਮੈਂ ਮਿਲਣਾ ਦੀਦੀ ਨੂੰ?
ਨਹੀਂ ਨਹੀਂ, ਬੈਠੀ ਰਹੋ ਤੂੰ ਇੱਥੇ ਹੀ। ਤੁਹਾਨੂੰ ਮੇਰੀ ਗੱਲ ਦਾ ਅਸਰ ਨਹੀਂ ਹੁੰਦਾ?
ਠੀਕ ਤੇ ਹੈਗੀ ਨਾ ਦੀਦੀ?
ਓਹੋ, ਠੀਕ ਹੀ ਹੈ। ਤੂੰ ਮਾੜੀ ਜੀ ਫੋਨ 'ਚ ਆਵਾਜ਼ ਕੀ ਸੁਣ ਲਈ, ਮਾੜਾ ਮੋਟਾ ਤੈਨੂੰ ਪਤਾ ਪੂਰਾ ਟਾਈਮ ਹੈ, ਬੰਦਾ ਢਿੱਲਾ ਮਿੱਠਾ ਹੁੰਦਾ ਹੀ ਆ। ਤੇ ਤੂੰ ਆਵਾਜ਼ ਸੁਣ ਕੇ ਤੇ ਡਾਂਡੇ ਮਿੰਡੇ ਤੁਰੀ ਆਈ ਆ। ਠੀਕ ਹੀ ਹੈ ਕਿ ਦਵਾਈ ਦੂਈ ਦਿੱਤੀ ਤੇ ਫਰਕ ਹੈ ਤੇ ਠੀਕ ਹੈ, ਹੁਣ ਚੰਗੀ ਭਲੀ ਹੈ। ਮਾੜਾ ਮੋਟਾ ਤੇ ਹੁੰਦਾ ਹੀ ਰਹਿੰਦਾ, ਤੈਨੂੰ ਪਤਾ ਹੈ ਨਾ, ਤੂੰ ਵੀ ਬੱਚੇ ਜੰਮੇ, ਮੈਂ ਵੀ ਜੰਮੇ, ਤੇ ਮਾੜੀ ਮੋਟੀ ਦਰਦ ਤੇ ਹੁੰਦੀ ਰਹਿੰਦੀ ਹੈ।
ਤੇ ਮੈਨੂੰ ਮਿਲ ਲੈਣ ਦੋ ਉਹਨਾਂ ਨੂੰ ਇੱਕ ਵਾਰੀ।
ਹੱਦ ਹੋ ਗਈ ਤੁਹਾਡੇ ਵਾਲੀ ਤੇ। ਤੁਹਾਨੂੰ ਤਾਂ ਲੱਗਦਾ ਮੇਰੀ ਗੱਲ ਦਾ ਭੋਰਾ ਵੀ ਅਸਰ ਵੀ ਨਹੀਂ ਤੇ ਸ਼ਰਮ ਵੀ ਨਹੀਂ ਗੀ। ਜਦੋਂ ਮੈਂ ਉਹਨੂੰ ਕਿਹਾ ਵੀ ਮੈਂ ਜਨਾਨੀਆਂ ਦੇ ਮੱਥੇ ਨਹੀਂ ਲੱਗਣ ਦੇ, ਤੇਰੀ ਵੀ ਤੇ ਧੀ ਆ, ਤੂੰ ਇਹ ਦੱਸ ਮੈਨੂੰ।
ਤੇ ਤੁਸੀਂ ਨਹੀਂ ਉਹਦੇ ਮੱਥੇ ਲੱਗਦੇ?
ਤੇ ਮੇਰੇ ਤੇ ਪੁੱਤ ਆ, ਮੈਂ ਕਿਹੜਾ, ਮੈਂ ਵੀ ਨੀ ਘੜੀ ਘੜੀ ਮੱਥੇ ਲੱਗਦੀ। ਮੈਂ ਜਨਾਨੀਆਂ ਨੂੰ ਉਹਦੇ ਮੱਥੇ ਨਹੀਂ ਲੱਗਣ ਦੇਣਾ ਵੀ ਤੂੰ ਬੰਦਾ ਵਾ ਤੇ ਮੈਂ ਤੈਨੂੰ ਵਾੜਦਾ ਅੰਦਰ ਵੀ ਜਾ ਮੱਥੇ ਲੱਗ ਜਾ ਜਾ ਕੇ।
ਮਾਸੀ ਜੀ, ਕਦੋਂ ਤੁਸੀਂ ਆ ਵਹਿਮਾਂ ਭਰਮਾਂ ਚੋਂ ਬਾਹਰ ਆਓਗੇ? ਇਦਾਂ ਵੀ ਕਦੀ ਹੁੰਦਾ ਵਾ ਕਿ ਜਨਾਨੀ ਨੂੰ ਜਨਾਨੀ ਦੇ ਮੱਥੇ ਨਾ ਲੱਗਣ ਦੋ ਤੇ ਮੁੰਡਾ ਹੋ ਜਾਊਗਾ? ਤੁਹਾਨੂੰ ਪੱਕਾ ਪਤਾ ਵੀ ਇਦਾਂ ਮੁੰਡਾ ਹੋ ਜਾਂਦਾ ਵਾ?
ਤੂੰ ਨਾ ਮੈਨੂੰ ਜ਼ਿਆਦਾ ਮੱਤਾਂ ਨਾ ਦੇ,
ਕਿੰਨਾ ਕੁ ਚਿਰ ਅੰਦਰ?
ਮੇਰੀ ਗੱਲ ਸੁਣ, ਜਿਹੜੇ ਤੂੰ ਕੰਮ ਆਈ ਹੈ ਨਾ, ਉਹ ਭੈਣਾ ਤੂੰ ਮੈਨੂੰ ਕੰਮ ਦੱਸ ਤੇ ਜਾ ਤੂੰ ਵੇਲੇ ਸਿਰ ਆਪਣੇ ਘਰ ਨੂੰ।
ਕੰਮ ਵੀ ਤੁਹਾਨੂੰ ਮੈਂ ਦੱਸ ਦਿੰਨੀ, ਕੋਈ ਨਹੀਂ। ਮੈਂ ਕੁੜੀ ਦੀਆਂ ਕਿਤਾਬਾਂ ਲੱਭੀਆਂ ਆ ਜਿਹੜੀਆਂ ਤੁਹਾਨੂੰ ਮੈਂ ਅੱਗੇ ਵੀ ਕਿਹਾ ਉਹੋ ਹੀ ਲੈਣ ਆਈ ਹਾਂ ਮੈਂ।
ਲੱਭ ਗਈਆਂ ਕਿਤਾਬਾਂ।
ਮੇਰੀ ਗੱਲ ਸੁਣੋ ਮਾਸੀ ਜੀ, ਤੁਹਾਨੂੰ ਮਾਸਾ ਤਰਸ ਨਹੀਂ ਆਉਂਦਾ ਵੀ ਉਹ ਆਪਣੇ ਬੱਚੇ ਤੋਂ ਬਗੈਰ ਕਿੱਦਾਂ ਰਹਿੰਦੀ ਹੋਊਗੀ? ਮਾਂ ਤੇ ਆਪਣੇ ਬੱਚੇ ਤੋਂ ਬਗੈਰ ਨਾ ਇੱਕ ਮਿੰਟ ਨਹੀਂ ਰਹਿ ਸਕਦੀ, ਤੇ ਤੁਸੀਂ 7-8 ਮਹੀਨੇ ਹੋ ਗਏ ਕੁੜੀਆਂ ਘਰੋਂ ਤੋਰੀਆਂ ਹੋਈਆਂ ਵਾ।
ਤੇ ਕੁੜੀਆਂ ਕਿਤੇ ਕਥਾਰੇ ਤੋਰੀਆਂ ਵਾ? ਤੁਸੀਂ ਥੱਕ ਗਏ ਜੇ ਰੱਖਦੇ, ਫਿਰ ਕੀ ਹੋ ਗਿਆ? ਨਾਨਕੇ ਗਈਆਂ ਵਾ, ਆ ਜਾਣਗੀਆਂ, ਲੈ ਆਵਾਂਗੇ ਕੁੜੀਆਂ।
ਖੁਸ਼ੀ ਖੁਸ਼ਹਾਲੀ ਗਈਆਂ ਹੋਣ ਨਾ, ਭਾਵੇਂ ਜਿੰਨਾ ਚਿਰ ਮਰਜ਼ੀ ਰਹਿਣ, ਤੁਸੀਂ ਧੱਕਾ ਦੇ ਕੇ ਕੱਢੀਆਂ ਵਾ ਇਧਰੋਂ ਕਿ ਉਹਦੇ ਮੱਥੇ ਨਹੀਂ ਲਾਉਣੀਆਂ, ਇਸ ਕਰਕੇ। ਸਾਨੂੰ ਸਾਂਭਣ ਨੂੰ ਕੀ ਆ, ਸਾਡੀਆਂ ਵੀ ਕੁਛ ਲੱਗਦੀਆਂ ਵਾ, ਅਸੀਂ ਬੜੇ ਪਿਆਰ ਨਾਲ ਰੱਖੀਆਂ ਵਾ।
ਪਿਆਰ ਨਾਲ ਰੱਖੀਆਂ ਤੇ ਫਿਰ ਗੱਲਾਂ ਕਾਹਦੀਆਂ ਬਣਾਉਣ ਡਈ? ਨਾਲੇ ਤੂੰ ਗੱਲਾਂ ਕਰੀ ਜਾਨੀ, ਨਾਲੇ ਪਿਆਰ ਨਾਲ ਰੱਖੀਆਂ। ਮੈਨੂੰ ਤਾਂ ਨਹੀਂ ਲੱਗਦਾ ਤੂੰ ਪਿਆਰ ਨਾਲ ਰੱਖੀਆਂ ਹੋਣਗੀਆਂ।
ਗੱਲਾਂ ਤੇ ਤੁਹਾਨੂੰ ਇਹ ਕਰਦੇ ਆ ਕਿ ਮਾਂ ਵੀ ਤੇ ਚਾਹੁੰਦੀ ਨਾ ਆਪਣੀਆਂ ਧੀਆਂ ਨੂੰ ਮਿਲਣਾ।
ਕੋਈ ਗੱਲ ਨਹੀਂ, ਮਾਂ ਚਾਹੁੰਦੀ ਤੇ ਮਿਲਾ ਦਾਂਗੇ, ਕੋਈ ਗੱਲ ਨਹੀਂ। ਨਾਲੇ ਮੇਰੀ ਸੁਣ ਗੱਲ, ਕੁੜੀਆਂ ਨੂੰ ਭਲਾ ਨਾਨਕੇ ਰੱਖ ਨਹੀਂ ਸਕਦੇ ਵੀ ਲੁੱਟੇ ਜੇ ਤੁਸੀਂ? ਲੋਕੀ ਤੇ ਦੋ ਧੀਆਂ ਵਿਆਹ ਵੀ ਕਰ ਦਿੰਦੇ ਆ, ਤੁਸੀਂ ਤੇ 4-8 ਮਹੀਨੇ ਰੱਖ ਕੇ ਲਿਆ, ਤੂੰ ਤੇ ਭੈਣਾ ਸਿਰ ਹੀ ਚੁੱਕ ਲਿਆ ਆ ਕੇ ਮੇਰਾ।
ਮਾਸੀ ਜੀ, ਅਸੀਂ ਰੱਖਣ ਤੋਂ ਨਹੀਂ ਨਾ ਕਰਦੇ, ਅਸੀਂ ਰੱਖ ਲਾਂਗੇ, ਅਸੀਂ ਸਾਰੀ ਉਮਰ ਵੀ ਰੱਖ ਲਾਂਗੇ, ਕੋਈ ਗੱਲ ਨਹੀਂ, ਸਾਨੂੰ ਮਾੜੀਆਂ ਨਹੀਂ ਲੱਗਦੀਆਂ। ਪਰ ਘੱਟੋ ਘੱਟ ਉਹਨਾਂ ਨੂੰ ਇੰਨੀ ਇਜਾਜ਼ਤ ਦਿਓ ਕਿ ਆਪਣੀ ਮਾਂ ਨਾਲ ਫੋਨ ਤੇ ਤੇ ਗੱਲ ਕਰ ਸਕਣ, ਆਪਣੀ ਮਾਂ ਨੂੰ ਮਾੜਾ ਮੋਟਾ ਕਦੀ ਕਦਾਈ ਆ ਕੇ ਮਿਲ ਤੇ ਸਕਣ।
ਕੋਈ ਨਹੀਂ, ਮਿਲ ਲੈਣਗੀਆਂ ਭੈਣੇ, ਜਦੋਂ ਰੱਬ ਖੁਸ਼ੀਆਂ ਦਾ ਵੇਲਾ ਦਊਗਾ ਨਾ, ਅਸੀਂ ਆਪੇ ਆਪਣੀਆਂ ਧੀਆਂ ਆਪਣੇ ਘਰ ਲੈ ਆਵਾਂਗੇ, ਤੂੰ ਟੈਨਸ਼ਨ ਨਾ ਲੈ।
ਕੀ ਮਾਸੀ ਜੀ ਤੁਸੀਂ ਪੋਤਰਾ ਪੋਤਰਾ ਲਾਇਆ, ਇਹ ਤੇ ਰੱਬ ਦੀ ਦੇਣ ਆ, ਇਹ ਤੇ ਰੱਬ ਦੇ ਹੱਥ 'ਚ ਆ, ਉਹਨੇ ਧੀ ਦੇਣੀ ਜਾਂ ਪੁੱਤ ਦੇਣਾ।
ਤੂੰ ਨਾ ਮੇਰੀ ਗੱਲ ਸੁਣ, ਜ਼ਿਆਦਾ ਜ਼ਬਾਨ ਨਾ ਮੇਰੇ ਨਾਲ ਚਲਾ, ਤੂੰ ਜਿਹੜਾ ਕੰਮ ਆਈ ਹੈ ਤੂੰ ਜਾ। ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਮੈਂ ਤੇ ਬੜੀ ਮਹਿੰਗੀ ਤੇ ਬੜੀ ਵਧੀਆ ਜਗ੍ਹਾ ਤੋਂ ਸ਼ਰਤੀਆ ਦਵਾਈ ਖਵਾਈ ਆ ਮੁੰਡੇ ਦੀ, ਤੇ ਮੈਨੂੰ ਵਿਸ਼ਵਾਸ ਆ ਕਿ ਮੇਰੇ ਘਰ ਪੋਤਰਾ ਹੀ ਹੋਣਾ ਵਾ।
ਤੁਹਾਨੂੰ ਪੱਕਾ ਵਿਸ਼ਵਾਸ ਹੈ?
ਹਾਂ, ਮੈਨੂੰ ਪੱਕਾ ਵਿਸ਼ਵਾਸ ਆ। ਗੱਲ ਸੁਣ ਲੈ ਧਿਆਨ ਨਾਲ, ਮੇਰੇ ਰਿਸ਼ਤੇਦਾਰਾਂ ਨੇ, ਮੈਨੂੰ ਜਾਣਨ ਵਾਲਿਆਂ ਨੇ ਉੱਥੋਂ ਹੀ ਦਵਾਈ ਖਾਧੀ ਆ ਤੇ ਉਹਨਾਂ ਸਾਰਿਆਂ ਦੇ ਘਰ ਮੁੰਡੇ ਹੀ ਹੋਏ ਆ। ਮੈਨੂੰ ਤਾਂ ਲੱਗਦਾ ਤੂੰ ਨਹੀਂ ਚਾਹੁੰਦੀ ਵੀ ਤੇਰੀ ਨਨਾਣ ਨੂੰ ਵੀ ਰੱਬ ਪੁੱਤ ਦਵੇ।
ਇਹ ਕਿੱਦਾਂ ਕਹਿੰਦੇ ਮਾਸੀ ਜੀ ਤੁਸੀਂ? ਅਸੀਂ ਕਿਉਂ ਨਹੀਂ ਚਾਹੁੰਦੇ? ਅਸੀਂ ਤੇ ਚਾਹੁੰਦੇ ਆ ਕਿ ਸਾਡੀ ਧੀ ਆਪਣੇ ਘਰ ਖੁਸ਼ ਰਵੇ, ਜਿੱਦਾਂ ਦਾ ਪਰਿਵਾਰ ਚਾਹੁੰਦਾ ਉਦਾਂ ਹੋਵੇ। ਪਰ ਇਹ ਤੇ ਹੈਗਾ ਤੇ ਰੱਬ ਦੇ ਹੱਥ ਵਾਸੀ ਆ ਨਾ। ਚਲੋ ਮੰਨਦੇ ਤੁਸੀਂ ਦਵਾਈ ਖਵਾਈ ਆ, ਚਲੋ ਰੱਬ ਤੁਹਾਡੀ ਵੀ ਉਮੀਦ ਪੂਰੀ ਕਰੇ, ਹੋ ਸਕਦਾ ਮੁੰਡਾ ਹੋ ਹੀ ਜਾਵੇ ਹੁਣ।
ਹੋਏਗਾ, ਹੋ ਕੀ ਸਕਦਾ। ਤੂੰ ਇੰਜ ਕਰ, ਜਿਹੜੇ ਕੰਮ ਆਈ ਹੈ ਨਾ ਆਪਣਾ ਕਰ ਤੇ ਚੱਲਦੀ ਬਣ ਤੂੰ, ਕੋਈ ਨਹੀਂ।
ਉਹ ਦੇ ਦਿਓ ਫਿਰ ਮੈਨੂੰ, ਕਿਤਾਬਾਂ ਲੱਭ ਗਈਆਂ।
ਦੇ ਦਿੰਨੇ ਆ। ਬਹਿ ਜਾ, ਮੈਂ ਕਿਤਾਬਾਂ ਲਿਆਉਣੀ ਆ, ਨਾਲੇ ਮੈਂ ਚਾਹ ਬਣਾ ਲਿਆਵਾਂ, ਫੇਰ ਕਹੇਂਗੀ ਮੈਨੂੰ ਤੇ ਘੁੱਟ ਚਾਹ ਦਾ ਵੀ ਨਹੀਂ ਪਿਆਇਆ, ਫੋਕਾ ਪਾਣੀ ਪਿਆ ਕੇ ਤੋਰਤਾ ਵਾ।
ਨਹੀਂ ਮਾਸੀ ਜੀ, ਬਸ ਤੁਸੀਂ ਕਿਤਾਬਾਂ ਲਿਆ ਦਿਓ, ਮੈਂ ਚਾਹ ਨਹੀਂ ਪੀਣੀ।
ਬਹਿ ਜਾ 2 ਮਿੰਟ।
ਪਤਾ ਨਹੀਂ ਰੱਬਾ ਤੂੰ ਵੀ ਕਿੱਥੇ ਸੁੱਤਾ ਵਾ। ਦੀਦੀ ਨੇ ਪਹਿਲੇ ਆਪਣੇ ਪੇਕੇ ਘਰ ਇੰਨੀ ਗਰੀਬੀ ਸੀ ਉਦੋਂ, ਇੰਨੇ ਦੁੱਖ ਝੱਲੇ, ਗਰੀਬੀ ਝੱਲੀ, ਤੇ ਜੇ ਵਿਆਹ ਆਏ ਸੁੱਖ ਲੈਣ ਦਾ ਟਾਈਮ ਆਇਆ ਤੇ ਸੱਸ ਇਹੋ ਜਿਹੀ ਟੱਕਰ ਗਈ, ਪੁੱਤ ਪੁੱਤ ਹੀ ਕਰਦੀ ਰਹਿੰਦੀ। ਦੱਸ ਕਿਤੇ ਧੀਆਂ ਮਾੜੀਆਂ ਵਾ? ਰੱਬਾ ਪਾ ਦੇ ਹਾਂ ਕਿਤੇ ਉਹਦੀ ਝੋਲੀ 'ਚ ਵੀ ਪੁੱਤ, ਤੇ ਉਹ ਵੀ ਕਿਤੇ ਖੁਸ਼ੀਆਂ ਦੇ ਚਾਰ ਦਿਨ ਵੇਖ ਲਵੇ। ਕਿੰਨੇ ਮਹੀਨੇ ਹੋ ਗਏ ਆ ਦੀਦੀ ਨੂੰ ਵੇਖਣਾ ਤੇ ਦੂਰ, ਕਿਤੇ ਆਵਾਜ਼ ਵੀ ਨਹੀਂ ਸੁਣੀ। ਜੱਜ ਮਾੜੀ ਜੀ ਫੋਨ ਤੇ ਆਵਾਜ਼ ਸੁਣੀ ਸੁਣੀ, ਉਹ ਵੀ ਚੀਕ ਚਿਹਾੜੇ ਦੀ। ਪਤਾ ਨਹੀਂ ਕੀ ਕਹਿਣ ਦੇ ਸੀ ਉਹਨੂੰ, ਕਿਉਂ ਦੀਦੀ ਇੰਨਾ ਰੌਲਾ ਪਾਉਂਦੇ ਸੀ। ਸੱਸ ਦੀਆਂ ਵੀ ਬੜੀਆਂ ਆਵਾਜ਼ਾਂ ਆਉਂਦੀਆਂ ਸੀ ਲਾਗੋਂ ਤੇ ਦਰਾਣੀ ਦੀਆਂ ਵੀ। ਪਤਾ ਨਹੀਂ ਕੀ ਕਹਿਣ ਦੇ ਹੋਣੇ ਉਹਨੂੰ, ਕਿੰਨਾ ਜ਼ੁਲਮ ਕਰਨ ਦਏ ਹੋਣੇ ਉੱਤੇ, ਭੋਰੇ 'ਚ ਹੀ ਪਾ ਕੇ ਰੱਖਿਆ ਉਹਨੂੰ। ਮੈਨੂੰ ਤਾਂ ਲੱਗਦਾ ਕਿਤੇ ਬਾਹਰ ਅੰਦਰ ਵੀ ਨਹੀਂ ਉਹਨੂੰ ਜਾਣ ਦਿੰਦੇ ਹੋਣੇ। ਪਤਾ ਨਹੀਂ ਡਾਕਟਰ ਨੂੰ ਵੀ ਚੈੱਕ ਕਰਾਉਣ ਖੜਦੇ ਆ ਕਿ ਨਹੀਂ ਖੜਦੇ, ਕਿ ਅੰਦਰ ਹੀ ਪਾ ਕੇ ਰੱਖਿਆ ਵਾ। ਰੱਬਾ ਤੂੰ ਕਿਤੇ ਨੇੜੇ ਹੋ ਕੇ ਸੁਣ ਲਾ। ਜਿਵੇਂ ਜਿਵੇਂ ਟਾਈਮ ਹੁਣ ਨੇੜੇ ਆਉਂਦੇ ਨਾ, ਮੈਂ ਤੇ ਆਪ ਬਾਬਾ ਜੀ ਅੱਗੇ ਅਰਦਾਸਾਂ ਕਰਦੀ, ਬਾਬਾ ਜੀ ਉਹਦੀ ਝੋਲੀ 'ਚ ਹੁਣ ਪੁੱਤ ਪਾ ਹੀ ਦੋ, ਕਿਤੇ ਉਹ ਵੀ ਸੁੱਖ ਵੇਖ ਲਵੇ, ਉਹਦੀ ਸੱਸ ਦਾ ਵੀ ਕਿਤੇ ਮੂੰਹ ਬੰਦ ਹੋ ਜਾਵੇ। ਮਾਸੀ ਜੀ ਤੇ ਨਾ ਮੇਰੇ ਸਾਹਮਣੇ ਨਹੀਂ ਉਹਨੂੰ ਬਖਸ਼ਣ ਦੇ, ਤੇ ਪਿੱਠ ਪਿੱਛੇ ਪਤਾ ਨਹੀਂ ਕੀ ਕਰਦੇ ਹੋਣਗੇ। ਮੈਂ ਤੇ ਨਹੀਂ ਇੱਥੋਂ ਪੀਣੀ ਚਾਹ, ਘੁੱਟ ਚਾਹ ਦਾ ਪੀ ਵੀ ਲਿਆ ਨਾ ਜੇ, ਤੇ ਉਹ ਵੀ ਇਹਨਾਂ ਨੇ ਨਾ ਸਾਡੀ ਧੀ ਦੇ ਚੋਂ ਕੱਢਣਾ ਵਾ। ਚੱਲ ਮਨਾ ਮੈਂ ਵੇਖਾਂ ਕਿਤਾਬਾਂ ਕੱਢੀਆਂ ਉਹਨਾਂ ਨੇ, ਲਵਾਂ ਤੇ ਜਾਵਾਂ।